ਨਮਸਕਾਰ ਜੀ, ਸਤਿ ਸ਼੍ਰੀ ਅਕਾਲ। ਅੱਜ ਅਸੀਂ ਖੜੇ ਹਾਂ ਬਟਾਲਾ ਸ਼ਹਿਰ ਦੇ ਵਿੱਚ, ਜਿੱਥੇ ਕਿ ਆਪ ਸਭ ਨੂੰ ਪਤਾ ਹੈ ਬਟਾਲਾ ਸ਼ਹਿਰ ਦੇ ਵਿੱਚ ਇੱਕ ਰਾਮ ਤਲਾਈ ਮੰਦਿਰ ਟਰੱਸਟ ਵੱਲੋਂ ਜਿਹੜਾ ਹਰ ਸਾਲ ਦੀਵਿਆਂ ਦਾ ਤਿਉਹਾਰ ਮਨਾਇਆ ਜਾਂਦਾ ਹੈ। ਸੋ ਰਾਮ ਤਲਾਈ ਦੇ ਵਿੱਚ ਬਹੁਤ ਸਾਰੀ ਸ਼ੰ- ਅ, ਸੰਗਤ ਇੱਥੇ ਪਹੁੰਚਦੀ ਹੈ। ਬਹੁਤ ਜ਼ਿਆਦਾ ਸ਼ਰਧਾਲੂ ਇੱਥੇ ਬੜੀ ਸ਼ਰਧਾ ਭਾਵਨਾ ਦੇ ਨਾਲ ਇੱਥੇ ਆਣ ਕੇ ਦੀਵੇ ਜਗਾਉਂਦੇ ਨੇ ਤੇ ਕੁਝ ਜਿਹੜੇ ਇੱਥੇ ਆਪਣੇ ਘਰ ਵੀ ਬਣਾਉਂਦੇ ਨੇ। ਉਹਨਾਂ ਦਾ ਕਹਿਣਾ ਹੈ ਕਿ ਇਸ ਜਗ੍ਹਾ ਤੇ ਅਸੀਂ ਘਰ ਬਣਾਉਂਦੇ ਤੇ ਸਾਡੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਜਾਂਦੀਆਂ। ਜਿਵੇਂ ਸਾਡੇ ਘਰ ਛੋਟੇ ਹੁੰਦੇ ਨੇ ਤੇ ਘਰ ਅਸੀਂ ਇੱਥੇ ਬਣਾ ਕੇ ਜਾਂਦੇ ਤੇ ਮਹਾਰਾਜ ਸਾਡੇ ਘਰ ਜਿਹੜੇ ਉਹ ਵੱਡੇ ਬਣਾ ਦਿੰਦੇ ਨੇ। ਗੱਲਬਾਤ ਆਪਾਂ ਜ਼ਰੂਰ ਉਹਨਾਂ ਨੇ ਕਰਨੀ ਚਾਹਾਂਗੇ, ਕੁਝ ਆਪਾਂ ਸੰਗਤ ਦੇ ਨਾਲ ਵੀ ਤੁਹਾਨੂੰ ਮਿਲਾਵਾਂਗੇ। ਬਟਾਲਾ ਸ਼ਹਿਰ ਦੇ ਵਿੱਚ ਹੋਵੇ ਜਾਂ ਕਿ ਬਾਹਰ ਸ਼ਹਿਰਾਂ ਦੇ ਵਿੱਚ ਹੋਵੇ, ਪਿੰਡ ਹੋਵੇ ਜਾਂ ਸ਼ਹਿਰ ਹੋਵੇ, ਦੀਵੇ ਦਾ ਤਿਉਹਾਰ ਜਿਹੜਾ ਬਹੁਤ ਵਧੀਆ ਤਿਉਹਾਰ ਇੱਕ ਮਨਾਇਆ ਜਾਂਦਾ ਹੈ। ਗੱਲਬਾਤ ਆਪਾਂ ਜ਼ਰੂਰ ਕਰਾਵਾਂਗੇ। ਹਾਂਜੀ ਸਰ।
ਜੈ ਸ਼੍ਰੀ ਰਾਮ ਜੀ। ਅੱਜ ਸਾਡੇ ਰਾਮ ਤਲਾਈ ਮੰਦਿਰ ਦੇ ਵਿੱਚ ਦੀਵਿਆਂ ਦਾ ਮੇਲਾ ਲਗਾਇਆ ਗਿਆ ਹੈ। ਬਹੁਤ ਦੂਰੋਂ ਦੂਰੋਂ ਸੰਗਤਾਂ ਇੱਥੇ ਸਵੇਰੇ ਆਉਂਦੀਆਂ ਨੇ। ਸਵੇਰੇ ਚਾਰ ਵਜੇ ਦਾ ਇਹ ਸਾਡਾ ਸ਼ੁਰੂ ਹੋਇਆ ਹੋਇਆ ਹੈ ਔਰ ਪਿਛਲੇ ਤਕਰੀਬਨ ਪੰਦਰਾਂ ਵੀਹ ਸਾਲ ਤੋਂ ਇੱਥੇ ਬਹੁਤ ਹੀ ਸੰਗਤਾਂ ਆਉਂਦੀਆਂ ਨੇ ਔਰ ਸਾਰੇ ਇੱਥੇ ਆ ਕੇ ਭਰਪੂਰ ਲਾਭ ਲੈਂਦੇ ਹੈ ਔਰ ਭਗਵਾਨ ਭੋਲੇਨਾਥ ਦੀ ਕਿਰਪਾ ਇਹਨਾਂ ਤੇ ਸਾਰਿਆਂ ਤੇ ਬਣੀ ਰਹੇ, ਹਮੇਸ਼ਾ ਹੀ ਆਉਂਦੇ ਰਹਿਣ ਔਰ ਅਸੀਂ ਟਰਸਟ ਵੱਲੋਂ ਸਾਰਿਆਂ ਨੂੰ ਅੱਜ ਦੇ ਦਿਨ ਦੀ ਬਹੁਤ ਬਹੁਤ ਮੁਬਾਰਕਾਂ ਦਿੰਦੇ ਹਾਂ।
ਰਾਮ ਤਲਾਈ ਦੇ ਵਿੱਚ ਲੋਕੀ ਘਰ ਵੀ ਆਪਣੇ ਬਣਾਉਂਦੇ ਤੇ ਉਹਨਾਂ ਵਿੱਚ ਦੀਵੇ ਲਗਾਉਂਦੇ ਆ, ਇਹਦੇ ਬਾਰੇ ਤੁਹਾਡਾ ਕੀ ਕਹਿਣਾ?
ਜਿਹੜੀਆਂ ਸੰਗਤਾਂ ਆਪਣੇ ਇੱਥੇ ਘਰ ਬਣਾਉਂਦੇ ਨੇ, ਉਹ ਆਪਣੇ ਇੱਥੇ ਸੁੱਖਦੇ ਨੇ ਆ ਕੇ ਕਿ ਸਾਡੀਆਂ ਵੀ ਕੋਠੀਆਂ ਜਿਹੜੀਆਂ ਇਸ ਤਰ੍ਹਾਂ ਦੀਆਂ ਬਣਨ, ਉਹਨਾਂ ਦੀਆਂ ਮਨੋਕਾਮਨਾ ਪੂਰਨ ਹੁੰਦੀਆਂ ਔਰ ਇਸ ਚੀਜ਼ ਦਾ ਸਾਰੇ ਇੱਥੋਂ ਦਾ ਰਾਮ ਤਲਾਈ ਟਰੱਸਟ ਵੱਲੋਂ।
ਲਗਭਗ ਕਿੰਨੀ ਕੁ ਦੇਰ ਤੋਂ ਕਿੰਨੀ ਕੁ ਸੰਗਤ ਇੱਥੇ ਪਹੁੰਚੀ ਹੈ?
ਇੱਥੇ ਹਰ ਸਾਲ ਕਾਫੀ ਸੰਗਤ ਆਉਂਦੀ ਹੈ। ਘੱਟੋ ਘੱਟ ਜੇ ਕਹੀਏ ਤੇ ਤਿੰਨ ਚਾਰ ਹਜ਼ਾਰ ਲੋਕ ਇੱਥੇ ਸਵੇਰੇ ਭੁਗਤਦਾ ਹੈ ਔਰ ਸਾਰੇ ਆਪਣੇ ਇੱਥੇ ਆਪਣੀ ਮਨੋਕਾਮਨਾ ਪੂਰਨ ਕਰਦੇ ਨੇ ਔਰ ਇੱਥੋਂ ਆਪਣੇ ਆਸ਼ੀਰਵਾਦ ਪ੍ਰਭੂ ਭੋਲੇਨਾਥ ਦਾ ਲੈ ਕੇ ਜਾਂਦੇ ਨੇ। ਜੈ ਸ਼੍ਰੀ ਰਾਮ।
Thank you, ਧੰਨਵਾਦ। ਇਹ ਇਹ ਹਨ ਤਸਵੀਰਾਂ ਬਟਾਲਾ ਸ਼ਹਿਰ ਦੀਆਂ, ਜਿੱਥੇ ਕਿ ਰਾਮ ਤਲਾਈ ਮੰਦਿਰ ਦੇ ਵਿੱਚ ਅੱਜ ਦੀਵਿਆਂ ਦੀ ਜਿਹੜੀ ਰਸਮ ਨਿਭਾਈ ਜਾ ਰਹੀ ਹੈ। ਬਹੁਤ ਸ਼ਰਧਾਲੂ ਇਸ ਜਗ੍ਹਾ ਤੇ ਪਹੁੰਚੇ ਨੇ ਤੇ ਆਪਣੀਆਂ ਮਨੋਕਾਮਨਾ ਦੇ ਨਾਲ ਦੀਵੇ ਜਗਾ ਰਹੇ ਨੇ। ਦੇਖੋ, ਤੁਸੀਂ ਖੁਦ ਹੀ ਦੇਖ ਸਕਦੇ ਹੋ ਲਾਈਵ ਤਸਵੀਰਾਂ ਕਿ ਬਹੁਤ ਸੋਹਣੇ ਤਰੀਕੇ ਨਾਲ ਤੇ ਬੜੀ ਸੰਗਤ ਜਿਹੜੀ ਹੈ ਉਹ ਸ਼ਰਧਾ ਭਾਵਨਾ ਨਾਲ ਇੱਥੇ ਪਹੁੰਚ ਚੁੱਕੀ ਹੈ। ਸੋ ਕੈਮਰਾਮੈਨ ਸੰਜੀਵ ਦੇ ਨਾਲ ਸੀਮਾ ਬੱਦਨ ਦੀ ਖਾਸ ਰਿਪੋਰਟ। ਧੰਨਵਾਦ ਜੀ।